ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਅੱਜ ਆਏ ਆਪਾਂ ਗੁਰਦੁਆਰਾ ਸਾਹਿਬ, ਆਨੰਦ ਕਾਰਜ ਹੈ ਇੱਥੇ। ਅਕਾਲ ਜੀ, ਤੇ ਚੱਲ ਰਿਹਾ ਲਾਈਵ ਤੇ ਵੀਡੀਓ ਸਾਰਾ ਪ੍ਰੋਗਰਾਮ। ਉਹ ਗੁਰਦੁਆਰਾ ਸਾਹਿਬ 'ਚ ਵਿਆਹ ਹੈ, ਉੱਥੇ ਆਏ ਸ਼ੂਟ ਕਰਨ। ਤੇ ਨਾਲ ਨਾਲ ਆਪਾਂ ਇਹ ਵੀ ਕੰਮ ਕਰਦੇ ਹਾਂ, ਕਿਸੇ ਦਾ ਕੋਈ ਪ੍ਰੋਗਰਾਮ ਹੋਵੇ ਦੱਸਿਓ। ਤੇ ਵੈਸੇ ਇੱਕ ਫੰਕਸ਼ਨ ਆਪਣੇ ਕੋਲ ਹੋਰ ਅੱਜ ਦੇ ਦਿਨ 'ਚ, ਤੇ ਇੱਧਰ ਇਹ ਵੀ ਫੰਕਸ਼ਨ ਆ, ਡਬਲ ਫੰਕਸ਼ਨ ਅੱਜ। ਵੈਸੇ ਮੈਂ ਤਾਂ ਹੁਣ ਬਿਜੀ ਹੁੰਦਾ, ਉਹਦੇ ਕਰਕੇ ਮੈਂ ਜਾਂਦਾ ਨਹੀਂ ਹੈਗਾ। ਅੱਜ ਮੈਂ ਆ ਗਿਆ, ਮੈਂ ਕਿਹਾ ਚੱਲ ਮੌਸਮ ਖਰਾਬ ਆ। ਇਹ ਗੁਰੂ ਘਰ ਆ।
ਬਲਰਾਮ ਜੀਓ। ਨਿਰਭਉ ਭੈ ਮਨ ਹੋਏ, ਹਉਮੈ ਮੈਲ ਗਵਾਇਆ ਬਲਰਾਮ ਜੀ।
ਲਓ ਜੀ, ਆਨੰਦ ਕਾਰਜੇ ਸੀਗੇ ਇਕੱਲੇ, ਹੋ ਗਿਆ ਵਿਆਹ ਤੇ ਲੰਗਰ ਪਾਣੀ ਦੀ ਤਿਆਰੀ ਚੱਲ ਰਹੀ ਆ। ਹੁਣ ਆਪਾਂ ਨੇ ਇੱਥੋਂ ਵਿਹਲੇ ਹੋ ਕੇ ਜਾਵਾਂਗੇ ਲਵਾਜੋ, ਤੇ ਉੱਥੇ ਹੈਗੇ ਆ ਛੰਦੇ ਹੋਣੇ ਤਿੰਨ ਜਣੇ। ਛੰਦਾ ਸਾਂਭ ਰਿਹਾ ਕਮਾਂਡ ਅੱਜ, ਅੱਗੇ ਵੀ ਉਹੀ ਸਾਂਭਦਾ ਹੁੰਦਾ। ਤੇ ਆਹ ਰੇਬਨ ਕਟਾ ਕੇ ਇਹਨਾਂ ਨੇ ਛਕ ਕੇ ਲੰਗਰ, ਵਿਹਲੇ ਆਪਾਂ ਫਿਰ ਲਵਾਜੋ ਤੇ।
ਇੱਥੇ ਲਿਖਿਆ ਤੇ ਨਹੀਂ ਕੁੱਖ ਵੀ ਤੁਸੀਂ। ਨਹੀਂ, ਸਪੈਸ਼ਲ ਹੈ। ਲਿਖਾਇਆ ਨਹੀਂ।
ਆਪਾਂ ਵੀ ਪੀਣ ਲੱਗੇ ਹਾਂ ਚਾਹ, ਚਾਹ ਬ੍ਰੈਡ ਪਕੌੜੇ ਨਾਲ ਪਨੀਰ ਦੇ ਪਕੌੜੇ। ਤੇ ਉਹਦੇ ਬਾਅਦ ਵਧੀਆ ਵਿਆਹ, ਕੋਈ ਸ਼ਗਨ ਨਹੀਂ, ਕੋਈ ਕੁਛ ਨਹੀਂ ਹੈਗਾ, ਕੋਈ ਪਾਰਟੀ ਡੀਜੇ ਕੋਈ ਕੁਛ ਨਹੀਂ ਹੈਗਾ। ਵਧੀਆ, ਬਹੁਤ ਵਧੀਆ ਲੱਗਿਆ ਵਿਆਹ ਤੇ ਸੰਪੂਰਨ ਆ ਵਿਆਹ। ਚੱਲੀਏ, ਇਹ ਤੋਂ ਬਾਅਦ ਆਪਾਂ ਵੀ ਘਰ ਨੂੰ ਦੇਖੀਏ ਜਾ ਕੇ ਲਵਾਜੋ ਕਿਵੇਂ ਚੱਲ ਰਿਹਾ ਕੰਮ। ਪੂਰੀਆਂ ਛੋਲੇ, ਦਾਲ ਨਾਲ ਹੈਗੀ ਆ ਖੀਰ। ਹਾਂਜੀ, ਆ ਗਏ ਆਪਾਂ, ਵਿਆਹ ਦਾ ਨਿਬੜ ਗਿਆ ਕੰਮ ਤਕਰੀਬਨ ਇੱਕ ਵਜੇ ਨੂੰ ਡੋਲੀ ਤੋਰਤੀ। ਤੇ ਵਧੀਆ ਸਿੰਪਲ ਸਾਦਗੀ ਵਾਲਾ ਵਿਆਹ ਤਾਂ, ਦੋਨੇ ਗੁਰਸਿੱਖ ਤੇ ਮੁੰਡਾ ਤੇ ਕੁੜੀ। ਤੇ ਹੁਣ ਮੁੰਡੇ ਉਹ ਕਹਿੰਦੇ ਸਾਨੂੰ ਲੱਗੀ ਵੀ ਆ ਭੁੱਖ, ਤੇ ਆਉਂਦਾ ਆਉਂਦਾ ਕੁਛ ਲੈ ਆਈ। ਹੁਣ ਆਪਾਂ ਚੱਲੇ ਆ ਲਵਾਜੋ ਤੇ ਇਹਨੂੰ ਘਰ ਵਾਸਤੇ ਇਹਨੂੰ। ਤੇ ਕੰਮ ਆ, ਕਿਉਂਕਿ ਕੱਲ੍ਹ ਨੂੰ ਮੀਂਹ ਆ, ਤਿਉਹਾਰ ਦਾ ਦਿਨ ਵੀ ਆ, ਹਿਸਾਬ ਦਾ ਹੀ ਆ ਕੰਮ। ਸਖਤਾਈ ਵਾਲੀ ਹੋਈ ਵੀ ਆ, ਫੋਨ ਫੋਨ ਯੂਜ਼ ਕਰਦੇ ਨੇ, ਗੱਡੀਆਂ ਚਲਾਉਂਦੇ, ਲਾਇਸੈਂਸ ਸਸਪੈਂਡ ਕਰ ਦਿੰਦੇ। ਇਹ ਉਰੇ ਪੀਸਾ ਕਹਿ ਦਿੰਦੇ ਆ ਇਹਨੂੰ ਇਟਾਲੀਅਨ ਚ, ਆਪਣੇ ਵਾਲੇ ਪੀਜ਼ਾ ਕਹਿੰਦੇ ਆ, ਇਹ ਪੀਸਾ। ਲੱਗੇ ਵੇ ਆ ਮੁੰਡੇ ਜੋਰਾਂ ਸ਼ੋਰਾਂ ਨਾਲ ਗੱਡੀਆਂ ਧੋਣ। ਸ਼ਿੰਦਾ ਐਂਡ ਜੋਗਨ ਪਾਰਟੀ ਇੱਕ ਜਾ ਰਹੀ ਅੰਦਰ ਧੋਣ।
ਅਸੀਂ ਬਾਕੀ ਟਾਕੀ ਲਿਆਂਦੇ ਤੇ ਬੜਾ ਨਜ਼ਾਰਾ ਇਹਨਾਂ ਦਾ, ਕਿਉਂਕਿ ਜਦੋਂ ਕੰਮ ਜ਼ਿਆਦਾ ਹੁੰਦਾ ਫਿਰ ਬੜਾ ਨਜ਼ਾਰਾ। ਲਾਉਣਾ ਸ਼ਨੀ ਸ਼ਨੀਵਾਰ ਨੂੰ। ਬਾਕੀ ਆ ਮੈਂ ਬਿੱਲ ਕੱਢੇ ਨੇ ਥੋੜ੍ਹੇ ਜਿਹੇ, ਮੈਂ ਕਿਹਾ ਇਕੱਠੇ ਹੀ ਕੱਢ ਦਈਏ, ਦਿੰਦੇ ਇਹਨਾਂ ਨੂੰ ਬਾਕੀ ਟਾਕੀ।
Tutto a posto. Lì com'è?
ਜਹਾਜ਼ ਜਹਾਜ਼ ਦੀ ਰੇਂਜ ਕਨੈਕਟ ਹੋ ਗਈ ਜਾਂਦੇ ਜਾਂਦੇ ਜੀ।
Ok, ci vediamo tra poco. Ciao.
ਚਾਹ ਚਾਹ ਬੋਨੋ ਪਾਸਕਾ। ਲਓ ਜੀ, ਜਰਨਾਤਾ ਅੱਜ ਸਾਡਾ ਬਿੱਲ ਆ ਰਿਹਾ ਤੇ ਹੁਣ ਚੱਲੇ ਆਪਾਂ ਕਰਮੋਨੇ ਨੂੰ, ਪਾਈਏ ਚਾਲੇ, ਪੈਰ ਚੱਕਰ ਆ ਆਪਣੇ ਵਾਧੂ।
ਇੱਕ ਮਿੰਟ ਇੱਥੇ ਫੜ ਲਿਓ।
ਲੰਗਰ ਕਾਹਦਾ ਲਾਇਆ ਤਾਂ? ਮੈਂਗੋ ਸ਼ੇਕ, ਮੈਂਗੋ ਸ਼ੇਕ ਦਾ ਲਾਇਆ ਲੰਗਰ।
ਹਾਂਜੀ।
ਫੁੱਲ ਕਰਤਾ ਪੁਦੀਨਾ। ਇਹ ਜਾਣਾ ਹੁਣ ਮੇਰੇ ਸਹੁਰੇ, ਉਹਨਾਂ ਨੇ ਜੜਾਂ ਲਾਉਣੀਆਂ। ਤੇ ਵੱਜ ਗਏ ਹੁਣ ਸ਼ਾਮ ਦੇ ਅੱਠ, ਚੱਲੇ ਆਪਾਂ ਪਿੰਡ ਨੂੰ। ਕਰਮੋਨੇ ਜਾਣਾ ਕੈਂਸਲ ਹੋ ਗਿਆ, ਤਾਂ ਉਹ ਤੋਂ ਬਾਅਦ ਬੀਜੀ ਹੋ ਗਏ, ਕਿਉਂਕਿ ਲੰਗਰ ਵਾਲੇ ਮੁੰਡੇ ਆ ਕੇ ਲੰਗਰ ਲਾ ਕੇ ਆਏ ਸੀਗੇ। ਉਹ ਉਹਦਾ ਦੂਜਾ ਮੈਂਗੋ ਸ਼ੇਕ ਦਾ, ਮੈਂਗੋ ਸ਼ੇਕ ਦਾ ਉੱਥੇ ਕਰਮੋਨੇ ਅੱਜ ਨਗਰ ਕੀਰਤਨ ਦਾ। ਭਾਂਡੇ ਭੂੰਡੇ ਧੋਣੇ ਸੀਗੇ, ਕਹਿੰਦਾ ਭਾਂਡੇ ਧੋ ਕੇ ਫਿਰ ਛੱਡਣੇ ਕਹਿੰਦਾ ਗੁਰੂ ਘਰ। ਮੈਂ ਕਿਹਾ ਧੋ ਦਿੰਦੇ, ਲਿਆਓ, ਨਾਲੇ ਸੇਵਾ ਕਰ ਲੈਂਦੇ ਹਾਂ। ਤੇ ਬਾਕੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ ਨਾਲ। ਸਾਰੇ ਜਣੇ ਪੋਜ਼ੀਟਿਵ ਰਹੋ, ਚੜ੍ਹਦੀ ਕਲਾ 'ਚ ਰਹੋ ਤੇ ਰੱਬ ਦਾ ਨਾਮ ਲਿਓ। ਧੰਨਵਾਦ ਸਾਰਿਆਂ ਦਾ ਬਲੌਗ ਦੇਖਣ ਵਾਸਤੇ, ਤੇ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਕਿਵੇਂ ਦਾ ਲੱਗਿਆ ਬਲੌਗ। ਧੰਨਵਾਦ ਜੀ।